ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਸ਼ਕਰਕੰਦੀ, ਜਿਹੜੀ ਕਿ ਸਰਦੀ ਦੇ ਮੌਸਮ ਵਿੱਚ ਬਹੁਤ ਜ਼ਿਆਦਾ ਮੰਡੀਆਂ ਦੇ ਵਿੱਚ ਮਿਲਦੀ ਹੈ। ਇਹਦੇ ਸਾਨੂੰ ਬਹੁਤ ਜ਼ਿਆਦਾ ਫਾਇਦੇ ਹੈ। ਇਹਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਤਵੇ ਦੇ ਉੱਪਰ ਬਿਨਾਂ ਕਿਸੇ ਘਿਓ, ਤੇਲ, ਪਾਣੀ ਤੋਂ ਉਹਨੂੰ ਤਿਆਰ ਕਰਾਂਗੇ। ਜਿਹੜੀ ਆਪਾਂ ਤਵੇ ਦੇ ਉੱਪਰ ਸ਼ਕਰਕੰਦੀ ਨੂੰ ਤਿਆਰ ਕਰਦੇ ਹਾਂ, ਇਹ ਆਸਾਨੀ ਨਾਲ ਛਿੱਲ ਵੀ ਹੁੰਦੀ ਹੈ ਅਤੇ ਇਹਦਾ ਟੇਸਟ ਹੈ ਜਿਹੜਾ ਬਹੁਤ ਹੀ ਸਵਾਦ ਹੁੰਦਾ। ਇਹ ਖਾਣ ਦੇ ਵਿੱਚ ਮਿੱਠੀ ਹੁੰਦੀ ਹੈ। ਜੇ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਵੀ ਉਬਾਲਦੇ ਹਾਂ ਤਾਂ ਇਹਨਾਂ ਦੇ ਵਿੱਚ ਜਿਹੜਾ ਪਾਣੀ ਭਰ ਜਾਂਦਾ, ਇਹਨਾਂ ਦਾ ਇੱਕ ਤਰ੍ਹਾਂ ਦਾ ਜਿਹੜਾ ਚੀਕਣਾਪਣ ਜਿਹਾ ਤਿਆਰ ਹੋ ਜਾਂਦਾ। ਜੇ ਆਪਾਂ ਇਸ ਤਰ੍ਹਾਂ ਤਵੇ ਨੂੰ ਪਹਿਲਾਂ ਪੂਰੀ ਤਰ੍ਹਾਂ ਗਰਮ ਕਰ ਲਿਆ, ਉਹਦੇ ਉੱਪਰ ਆਪਣੇ ਸ਼ਕਰਕੰਦੀਆਂ ਨੂੰ ਪਾ ਦਿੱਤਾ ਅਤੇ ਉਹਦੇ ਉੱਪਰ ਆਪਾਂ ਨੇ ਇੱਕ ਇਸ ਤਰ੍ਹਾਂ ਦਾ ਭਾਂਡਾ ਧਰਨਾ ਕਿ ਜਿਹੜੀ ਹਵਾ ਉਹ ਕਿੱਧਰੇ ਪਾਸੇ 'ਤੇ ਵੀ ਲੀਕ ਨਾ ਹੋਵੇ। ਅਸੀਂ 10 ਮਿੰਟ ਜਿਹੜਾ ਸੇਕ ਲਗਵਾ ਲਿਆ, ਗੈਸ ਅਸੀਂ ਸਿਮ ਕਰਿਆ ਕਿਉਂਕਿ ਆਪਾਂ ਕੱਪੜੇ ਦੇ ਨਾਲ ਚੱਕਣਾ ਕਿ ਕੱਪੜੇ ਨੂੰ ਸਾਈਡ ਤੋਂ ਜਿਹੜੀ ਅੱਗ ਨਾ ਫੜ ਲਵੇ। ਅਸੀਂ ਗੈਸ ਨੂੰ ਜਿਹੜਾ ਸਿਮ 'ਤੇ ਕਰਤਾ। ਹੁਣ ਆਪਾਂ ਇਹਨੂੰ ਚਿਮਟੇ ਨਾਲ ਜਾਂ ਹੱਥ ਦੇ ਨਾਲ ਇਹਨੂੰ ਆਪਾਂ ਨੇ 10 ਮਿੰਟ ਸੇਕ ਇੱਧਰ ਵੀ ਲਵਾਉਣਾ, ਉਲਟ ਪੁਲਟ ਕਰਕੇ ਆਪਾਂ ਨੇ ਇਹਨਾਂ ਨੂੰ 10 ਮਿੰਟ ਸੇਕ ਲਵਾਉਣਾ। 10 ਮਿੰਟ ਉੱਧਰ, 10 ਮਿੰਟ, 15 ਕੁ ਮਿੰਟ ਦੇ ਵਿੱਚ ਜਿਹੜੀ ਸਾਡੀ ਇਹ ਸ਼ਕਰਕੰਦੀ ਬਣ ਕੇ ਤਿਆਰ ਹੁੰਦੀ ਹੈ। ਇਹਦੇ ਵਿੱਚ ਜਿਹੜੇ ਵਿਟਾਮਿਨ ਉਹ ਬਹੁਤ ਜ਼ਿਆਦਾ ਹੁੰਦੇ ਆ। ਇਹਦੇ ਵਿੱਚ ਪੋਟਾਸ਼ੀਅਮ ਹੈ ਜਿਹੜਾ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਪਾਇਆ ਜਾਂਦਾ। ਸਭ ਤੋਂ ਜ਼ਿਆਦਾ ਪੋਟਾਸ਼ੀਅਮ ਹੈ ਜਿਹੜਾ ਸਾਨੂੰ ਦਵਾਈਆਂ ਤੋਂ ਇਲਾਵਾ ਸ਼ਕਰਕੰਦੀ ਦੇ ਵਿੱਚ ਮਿਲਦਾ। ਅਤੇ B12 ਹੈ ਜਿਹੜਾ ਸਾਡੇ ਦਿਮਾਗ ਵਾਸਤੇ ਬਹੁਤ ਜ਼ਰੂਰੀ ਹੈ, ਉਹ ਵੀ ਸ਼ਕਰਕੰਦੀ ਦੇ ਵਿੱਚੋਂ ਅਸੀਂ ਜੇ ਸ਼ਕਰਕੰਦੀ ਖਾਈਏ ਤਾਂ ਸਾਨੂੰ ਇਹ ਦੋਨੇ ਵਿਟਾਮਿਨਾਂ ਦੀ ਸਾਨੂੰ ਕਮੀ ਨਹੀਂ ਆ ਸਕਦੀ। ਜਦੋਂ ਆਪਾਂ ਦੇ B12 ਦੀ ਕਮੀ ਹੁੰਦੀ ਹੈ ਤਾਂ ਸਾਨੂੰ ਬੇਹੋਸ਼ੀ ਵੀ ਹੁੰਦੀ ਹੈ, ਚੱਕਰ ਵੀ ਆਉਂਦੇ ਆ। ਅਤੇ ਜੇ ਆਪਾਂ ਇਹਨਾਂ ਨੂੰ ਸਰਦੀ ਦੇ ਵਿੱਚ ਖਾਈਏ, ਇੱਕ ਦਿਨ ਛੱਡ ਕੇ, 2 ਦਿਨ ਛੱਡ ਕੇ ਇਹਨਾਂ ਨੂੰ ਆਪਾਂ ਖਾਈਏ ਤਾਂ ਇਹਦੇ ਸਾਨੂੰ ਬਹੁਤ ਜ਼ਿਆਦਾ ਫਾਇਦੇ ਹੈ। ਦੇਖੋ, ਹੁਣ ਅਸੀਂ ਇਹਨੂੰ ਕਰਦ ਦੇ ਨਾਲ ਚੈੱਕ ਕਰ ਲਿਆ, ਜਿਹੜੀ ਸ਼ਕਰਕੰਦੀ ਉਹ ਬਣ ਕੇ ਬਿਲਕੁਲ ਤਿਆਰ ਹੋ ਗਈ। ਅਤੇ ਹੁਣ ਆਪਾਂ ਇਹਨੂੰ 2 ਕੁ ਮਿੰਟ ਵਾਸਤੇ ਐਸੇ ਤਰ੍ਹਾਂ ਹੀ ਢੱਕ ਦੇਵਾਂਗੇ। ਜੇ ਆਪਾਂ ਇਹਨੂੰ ਹੁਣ ਛਿੱਲੀਏ ਤਾਂ ਇਹ ਹੁਣ ਬਿਲਕੁਲ ਤਿਆਰ ਹੈ, ਪਰ ਇਹਨੂੰ ਆਪਾਂ ਤਵਾ ਗਰਮ ਹੈ, ਇਹਨੂੰ ਆਪਾਂ 2 ਕੁ ਮਿੰਟ ਵਾਸਤੇ ਢੱਕ ਦਿੰਦੇ ਹਾਂ ਅਤੇ ਫਿਰ ਉਹਦੇ ਬਾਅਦ ਵਿੱਚ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢ ਕੇ ਛਿੱਲਾਂਗੇ। ਦੇਖੋ, ਨਾਲ ਤਾਂ ਸ਼ਕਰਕੰਦੀ ਪੂਰੀ ਤਰ੍ਹਾਂ ਤਿਆਰ ਹੋ ਗਈ ਅਤੇ ਹੁਣ ਆਪਾਂ ਇਹਨੂੰ ਚਿਮਟੇ ਨਾਲ ਜਾਂ ਹੱਥ ਦੇ ਨਾਲ, ਹੁਣ ਇਹ ਠੰਡੀ ਹੋ ਗਈ, ਥੋੜ੍ਹੀ ਥੋੜ੍ਹੀ ਕੋਸੀ ਹੈ, ਅਤੇ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢ ਲੈਣਾ।
ਇਹ ਸਾਨੂੰ ਜ਼ਰੂਰ ਖਾਣੀ ਚਾਹੀਦੀ ਹੈ ਤੇ ਇਹਦੇ ਸਾਨੂੰ ਬਹੁਤ ਜ਼ਿਆਦਾ ਫਾਇਦੇ ਆ। ਇਹਨੂੰ ਆਪਾਂ ਬਹੁਤ ਆਸਾਨੀ ਦੇ ਨਾਲ ਛਿੱਲ ਵੀ ਸਕਦੇ ਹਾਂ। ਦੇਖੋ, ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਇਹ ਬਿਲਕੁਲ ਨਰਮ ਹੋ ਗਈ, ਜਿਕਣ ਆਪਾਂ ਆਲੂ ਨੂੰ ਉਬਾਲ ਲੈਂਦੇ ਹਾਂ। ਬਹੁਤ ਆਸਾਨ ਤਰੀਕੇ ਨਾਲ ਆਪਾਂ ਨੇ ਇਹ ਸ਼ਕਰਕੰਦੀ ਜਿਹੜੀ ਭੁੰਨ ਕੇ ਤਿਆਰ ਕਰੀ ਹੈ। ਹੁਣ ਦੇਖੋ, ਉਹਨੂੰ ਛਿੱਲਣ ਦਾ ਤਰੀਕਾ ਵੀ ਬਹੁਤ ਵਧੀਆ। ਦੇਖੋ, ਹੁਣ ਇਹ ਠੰਡੀ ਹੋ ਗਈ। ਠੰਡੀ ਹੋਣ ਕਰਕੇ ਇਹਨੂੰ ਆਪਾਂ ਆਸਾਨੀ ਦੇ ਨਾਲ ਛਿੱਲ ਸਕਦੇ ਹਾਂ, ਕਿਉਂਕਿ ਜੇ ਗਰਮ ਆ ਫਿਰ ਆਪਾਂ ਇਹਨੂੰ ਕਰਦ ਨਾਲ ਛਿੱਲਾਂਗੇ। ਤੇ ਇਹ ਠੰਡੀ ਹੋ ਗਈ, ਥੋੜ੍ਹੀ ਥੋੜ੍ਹੀ ਗਰਮ ਹੈ, ਤੇ ਆਪਾਂ ਇਹਨੂੰ ਹੌਲੀ ਹੌਲੀ ਕਰਕੇ ਜਿਹੜੀ ਇਸ ਛਿਲਕਾ ਜਿਹੜਾ ਉਤਾਰ ਦੇਣਾ। ਇਹ ਸਾਨੂੰ ਸਰਦੀ ਵਿੱਚ ਖਾਣੀ ਚਾਹੀਦੀ ਹੈ। ਇਹਦੇ ਸਾਨੂੰ ਦਿਮਾਗ ਨੂੰ ਸਭ ਤੋਂ ਜ਼ਿਆਦਾ ਬਹੁਤ ਜ਼ਿਆਦਾ ਜਿਹੜੇ ਫਾਇਦੇ ਹੈ। 15 ਮਿੰਟ ਦੇ ਵਿੱਚ ਦੇਖ ਲਓ, ਆਪਾਂ ਇਹਨੂੰ ਭੁੰਨ ਕੇ ਜਿਹੜਾ ਤਿਆਰ ਕਰ ਲਿਆ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਵੀ ਐਸੇ ਤਰ੍ਹਾਂ ਰੋਜ਼ ਹੀ ਆਪਾਂ ਦੋ ਤਿੰਨ ਸ਼ਕਰਕੰਦੀਆਂ ਜੇ ਭੁੰਨ ਕੇ ਖਾਈਏ ਤਾਂ ਸਾਨੂੰ ਦਿਮਾਗ ਦੀ ਪ੍ਰੋਬਲਮ ਜਿਹੜੀ ਚੱਕਰ, B12 ਦੀ ਕਮੀ, ਪੋਟਾਸ਼ੀਅਮ, ਇਹ ਸਾਡੇ ਪੂਰੇ ਹੋ ਸਕਦੇ ਆ। ਸਾਨੂੰ ਦਵਾਈਆਂ ਦੀ ਜਿਹੜੀ ਬਿਲਕੁਲ ਲੋੜ ਨਹੀਂ ਪੈਂਦੀ। ਦੇਖੋ, ਆਪਾਂ ਨੇ ਛਿੱਲ ਲਈ, ਬਹੁਤ ਆਸਾਨ ਤਰੀਕੇ ਦੇ ਨਾਲ ਛਿੱਲ ਕੇ ਤਿਆਰ ਕਰ ਲਈ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।